PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਬਖਲੌਰ ਦੇ ਤਿੰਨ ਲੋੜਵੰਦ ਪਰਿਵਾਰਾਂ ਨੂੰ ਗਰਮੀ ਦੌਰਾਨ ਬਿਜਲੀ ਦੇ ਕੱਟਾਂ ਨੂੰ ਮੁੱਖ ਰੱਖਦਿਆਂ ਬਿਜਲੀ ਦੀ ਸਹੂਲਤ ਦੇਣ ਲਈ ਗੁਪਤ ਰਹਿ ਕੇ NRI ਦਾਨੀ ਸੱਜਣਾ ਵੱਲੋਂ ਤਿੰਨ ਇਨਵਰਟਰ ਭੇਂਟ ਕੀਤੇ ਗਏ। ਇਨਵਰਟਰ ਭੇਂਟ ਕਰਦੇ ਸਮੇਂ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਬਖਲੌਰ ਵਿਖੇ ਪ੍ਰਬੰਧਕ ਕਮੇਟੀ ਨੇ ਦਾਨੀ ਵੀਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਜਦੋਂ ਵੀ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਦਾਨੀ ਵੀਰ ਆਪਣੇ ਦਸਾਂ ਨੌਹਾਂ ਦੀ ਸਖਤ ਕਿਰਤ ਕਮਾਈ ਵਿੱਚੋਂ ਲੋੜਵੰਦਾਂ ਦੀ ਮਦਦ ਕਰਦੇ ਹਨ, ਜਿਸ ਕਰਕੇ ਸਮੁੱਚੇ ਪਿੰਡ ਵਾਸੀਆਂ ਵੱਲੋਂ ਇਹਨਾਂ ਦਾਨੀ ਵੀਰਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਇਸ ਮੌਕੇ ਕਮੇਟੀ ਪ੍ਰਧਾਨ ਵਰਿੰਦਰਪਾਲ, ਜਗਜੀਵਨ ਲਾਲ, ਕੁਲਵਿੰਦਰਪਾਲ, ਮੰਗਲਨਾਥ, ਸਤਪਾਲ ਸੰਗੀ, ਗੁਰਦੀਪ ਕੁਮਾਰ, ਦਿਲਪ੍ਰੀਤ ਸਿੰਘ, ਸੁਭਾਸ਼ ਚੰਦਰ, ਜਤਿੰਦਰ ਕੁਮਾਰ, ਕਮਲਜੀਤ ਸਿੰਘ, ਸ਼ਿਵ ਕੁਮਾਰ, ਕਸ਼ਮੀਰ ਲਾਲ, ਅਸ਼ੋਕ ਕੁਮਾਰ, ਡਾਕਟਰ ਸ਼ਾਮ ਲਾਲ, ਜਰਨੈਲ ਚੰਦ, ਸੰਤੋਖ ਅਤੇ ਅਵਤਾਰ ਚੰਦ ਦੇ ਨਾਲ ਨਾਲ ਇਨਵਰਟਰ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਨੇ ਵੀ ਦਾਨੀ ਸੱਜਣਾ ਦਾ ਧੰਨਵਾਦ ਕੀਤਾ। ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਬੱਗਾ ਸੇਲਕੀਆਣਾ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਵੀਰਾਂ ਨੇ ਸਾਨੂੰ ਇਸ ਇਨਵਰਟਰ ਭੇਟ ਕੀਤਾ। ਅਤੇ ਮੈਨੂੰ ਆਪਣੇ 'ਤੇ ਇਹ ਆਸ ਨਹੀਂ ਸੀ ਕਿ ਮੈਂ ਕਦੀ ਇਹ ਚੀਜ਼ ਲੈ ਸਕਾਂਗੀ, ਕਿਉਂਕਿ ਗਰੀਬੀ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਬੱਚੇ ਵੀ ਪੜ੍ਹਾ ਰਹੀ ਹਾਂ ਅਤੇ ਇਕੱਲਾ ਹੀ ਇੱਕੋ ਹੀ ਕਮਾਉਣ ਵਾਲਾ ਸਾਡੇ ਪਰਿਵਾਰ ਦਾ ਮੈਂਬਰ। ਅਤੇ ਮੈਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਸਾਨੂੰ ਇਹ ਇਨਵਰਟਰ ਭੇਟ ਕੀਤਾ।
ਪਿੰਡ ਬਖਲੌਰ, ਵਿਦਿਆ ਰਾਣੀ। ਅਸੀਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ, ਪਰ ਸਾਡੇ 'ਚ ਇੰਨੀ ਪਹੁੰਚ ਨਹੀਂ ਸੀ ਇਨਵਰਟਰ ਲੈਣ ਦੀ, ਪਰ ਮਹਿੰਗਾਈ ਬਹੁਤ ਆ, ਅਸੀਂ ਇੰਨੀ ਲੈ ਨਹੀਂ ਸਕਦੇ, ਬੱਚੇ ਛੋਟੇ ਛੋਟੇ ਸਾਡੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਸਾਨੂੰ ਇਨਵਰਟਰ ਲੈ ਕੇ ਦਿੱਤੇ।
ਪਿਆਰੀ ਸਾਧ ਸੰਗਤ ਜੀਓ, ਜਿਨ੍ਹਾਂ ਵੀਰਾਂ ਨੇ ਇਹ ਸੇਵਾ ਭੇਜੀ ਹੈ, ਉਹਨਾਂ ਨੇ ਪਹਿਲਾਂ ਵੀ ਆਪਣੇ ਨਾਮ ਗੁਪਤ ਰੱਖੇ ਹੈ ਔਰ ਗੁਰੂ ਘਰ ਦੀ ਸੇਵਾ ਕਰਦੇ ਰਹਿੰਦੇ ਨੇ। ਕਮੇਟੀ ਨੂੰ ਬਹੁਤ ਹੀ ਸਹਿਯੋਗ ਦਿੰਦੇ ਨੇ। ਜਿੱਥੇ ਵੀ ਸਮਾਜ ਨੂੰ ਕੋਈ ਲੋੜ ਹੁੰਦੀ ਹੈ ਸਮਾਜ ਭਲਾਈ ਦੀ ਜਾਂ ਗੁਰੂ ਘਰ ਦੀ ਸੇਵਾ ਹੁੰਦੀ ਹੈ, ਇਹ ਵੀਰ ਬਿਨਾਂ ਕਹੇ ਤੋਂ ਸੇਵਾ ਭੇਜਦੇ ਰਹਿੰਦੇ ਹਨ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਮੇਟੀ ਆਸ ਕਰਦੀ ਹੈ ਕਿ ਅੱਗੇ ਤੋਂ ਵੀ ਇਹ ਵੀਰ ਵੱਧ ਚੜ੍ਹ ਕੇ ਇਸੇ ਤਰ੍ਹਾਂ ਸਮਾਜਿਕ ਸੇਵਾ ਔਰ ਗੁਰੂ ਘਰ ਦੀ ਸੇਵਾ ਕਰਦੇ ਰਹਿਣਗੇ। ਗੁਰੂ ਮਹਾਰਾਜ ਜੀ ਚੜ੍ਹਦੀਆਂ ਕਲਾਂ ਬਖਸ਼ਣ, ਹਰ ਮੈਦਾਨ ਫਤਿਹ ਬਖਸ਼ਣ। ਜੈ ਗੁਰਦੇਵ, ਧੰਨ ਗੁਰਦੇਵ।
ਆਜੋ, ਆਜੋ।